ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਕੱਲ੍ਹ ਵਿਚਾਰਿਆ ਸੀ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੂਹੀ ਰਾਗ ਅੰਦਰ ਕੁਚੱਜੀ, ਕਿ ਜਿਸ ਦੇ ਅੰਦਰ ਔਗਣ ਹੀ ਔਗਣ ਹੁੰਦੇ ਨੇ, ਕੋਈ ਗੁਣ ਨਹੀਂ ਹੁੰਦਾ, ਔਗਣਾਂ ਦੀ ਭਰੀ ਹੁੰਦੀ ਉਸ ਨੂੰ ਸੱਚੇ ਪਾਤਸ਼ਾਹ ਨੇ ਕੁਚੱਜੀ ਆਖਿਆ। ਵਿਸਥਾਰ ਦੇ ਨਾਲ ਕੱਲ੍ਹ ਵਿਚਾਰ ਕੀਤੀ ਸੀ ਕਿ ਉਹ ਪਰਮਾਤਮਾ ਦਾ ਦਰ ਘਰ ਨਹੀਂ ਪ੍ਰਾਪਤ ਕਰ ਸਕਦੀ, ਔਗਣਾਂ ਦੀ ਭਰੀ ਹੋਈ ਹੀ ਸੰਸਾਰ ਤੋਂ ਚਲੇ ਜਾਂਦੀ ਹੈ। ਸੋ ਅੱਜ ਜੋ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੂਹੀ ਰਾਗ ਅੰਦਰ ਸੁਚੱਜੀ ਦੀ ਗੱਲ ਕਰਦੇ ਨੇ, ਥੋੜ੍ਹੀ ਵਿਚਾਰ ਕਰੀਏ ਕਿ ਸੁਚੱਜੀ ਅਸਲ ਵਿੱਚ ਕੀ ਹੈ। ਜਿਹੜਾ ਜਿਹੜੀ ਜੀਵ ਇਸਤਰੀ ਸੁਚੱਜੀ ਹੈ, ਉਸ ਦੇ ਅੰਦਰੋਂ ਆਪਣੀ ਹਉਮੈ ਮੈਂ ਮੇਰੀ ਖਤਮ ਹੋ ਜਾਂਦੀ ਹੈ। ਅਸਲ ਵਿੱਚ ਸੁਚੱਜੀ ਉਸ ਨੂੰ ਹੀ ਆਖਿਆ ਜਾਂਦਾ ਹੈ ਜਿਸ ਨੇ ਆਪਾ ਭਾਵ ਖਤਮ ਕਰ ਦਿੱਤਾ ਹੋਵੇ, ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਨੂੰ ਸਵੀਕਾਰ ਕਰ ਲਿਆ ਹੋਵੇ, ਉਸ ਦੀ ਰਜ਼ਾ ਨੂੰ ਰਜ਼ਾ ਦੇ ਵਿੱਚ ਰਹਿਣਾ ਸਿੱਖ ਲਿਆ ਹੋਵੇ, ਅਸਲ ਵਿੱਚ ਉਸ ਨੂੰ ਹੀ ਸੁਚੱਜੀ ਕਿਹਾ ਜਾਂਦਾ ਹੈ। ਸਤਿਗੁਰੂ ਜੋ ਸਮਝਾਣਾ ਕਰਦੇ ਨੇ, ਜਾ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਉ, ਤੁਧ ਅੰਤਰ ਹੂੰ ਸੁਖ ਵਸਾਂ, ਤੂੰ ਅੰਤਰ ਸਾਬਾਸ ਜੀਉ। ਕਹਿੰਦੇ ਨੇ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਹੇ ਸੱਚੇ ਪਾਤਸ਼ਾਹ, ਜਾਂ ਤੂੰ ਮੇਰੇ ਵੱਲ ਹੈ ਤਾਂ ਸਭ ਕੁਛ ਹੈ, ਤੂੰ ਹੀ ਮੇਰੀ ਰਾਸ ਪੂੰਜੀ ਹੈ, ਸਭ ਕੁਛ ਤੂੰ ਹੀ ਹੈ। ਜਦੋਂ ਤੂੰ ਮੇਰੇ ਅੰਦਰ ਵਸ ਜਾਂਦਾ ਹੈ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਸੁੱਖਾਂ ਦਾ ਆਗਾਜ਼ ਹੋ ਜਾਂਦਾ ਹੈ, ਮੇਰੇ ਅੰਦਰ ਸੁੱਖ ਵਰਤ ਜਾਂਦੇ ਨੇ, ਮੈਂ ਤੇਰੇ ਤੋਂ ਕੁਰਬਾਨ ਜਾਂਦਾ ਹਾਂ, ਤੇਰੇ ਤੋਂ ਬਲਿਹਾਰ ਜਾਂਦਾ ਹਾਂ।
ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਇਸ ਜੀਵ ਨੂੰ ਪਤਾ ਲੱਗਦਾ ਹੈ ਕਿ ਪਰਮਾਤਮਾ ਦੇ ਭਾਣੇ ਦੇ ਅੰਦਰ ਹੀ ਸਭ ਕੁਝ ਹੋ ਰਿਹਾ ਹੈ, ਪਰਮਾਤਮਾ ਦੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੁੰਦਾ, ਉਸ ਵੇਲੇ ਇਸ ਜੀਵ ਦੇ ਅੰਦਰ ਬਹੁਤ ਵੱਡਾ ਇੱਕ ਮੋੜ ਆਉਂਦਾ ਹੈ। ਜ਼ਿੰਦਗੀ ਬਦਲ ਜਾਂਦੀ ਹੈ, ਮੈਂ ਦੀ ਜਗ੍ਹਾ ਤੇਰਾ ਪ੍ਰਵੇਸ਼ ਕਰ ਜਾਂਦਾ ਹੈ, ਹਉਮੈ ਦਾ ਅੰਦਰੋਂ ਨਾਸ਼ ਹੋ ਜਾਂਦਾ ਹੈ, ਆਪਣੇਪਣ ਦਾ ਨਾਸ਼ ਹੋ ਜਾਂਦਾ ਹੈ, ਆਪਣੀ ਹੋਂਦ ਨੂੰ ਇਹ ਜੀਵ ਖਤਮ ਕਰ ਦਿੰਦਾ ਹੈ। ਸਤਿਗੁਰੂ ਉਸ ਨੂੰ ਹੀ ਸੁਚੱਜੀ ਆਖਦੇ ਨੇ ਕਿ ਜਿਹੜਾ ਭਾਣੇ ਨੂੰ ਮੰਨਦਾ ਹੈ, ਭਾਣੇ ਦੇ ਵਿੱਚ ਰਹਿੰਦਾ ਹੈ, ਰਜ਼ਾ ਦੇ ਵਿੱਚ ਜੀਵਨ ਬਤੀਤ ਕਰਦਾ ਹੈ, ਪਰਮਾਤਮਾ ਦੀ ਰਜ਼ਾ ਦਾ ਜਿਸ ਨੂੰ ਪਤਾ ਲੱਗ ਜਾਂਦਾ ਹੈ, ਅਸਲ ਦੇ ਵਿੱਚ ਉਹੀ ਸੁਚੱਜੀ ਹੈ। ਜਿਸ ਨੂੰ ਇਸ ਗੱਲ ਦਾ ਪਤਾ ਲੱਗ ਜੇ, ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲਗ ਨਿਵਾਰਾ, ਕਾਹੂ ਕਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ, ਅਹਰ ਖਵਾਦ ਨ ਕੀਜੈ ਰੇ ਮਨ, ਸੋ ਕ੍ਰਿਤ ਕਰ ਕਰ ਲੀਜੈ ਰੇ ਮਨ। ਇਸ ਗੱਲ ਦਾ ਪਤਾ ਲੱਗ ਜੇ। ਜਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਵਚਨ ਹੋਰ ਕਰਦੇ ਨੇ ਕਿ ਗੁਰਬਾਣੀ ਦੇ ਅੰਦਰ ਸੱਚੇ ਪਾਤਸ਼ਾਹ ਨੇ ਵਚਨ ਕੀਤਾ ਕਿ ਸ਼ੀਂਹਾਂ ਬਾਜਾਂ ਚਰਗਾਂ ਕੁਹੀਆਂ ਤਿਨਾਂ ਖਵਾਲੇ ਘਾਹ, ਘਾਹ ਖਾਣ ਤਿਨਾਂ ਮਾਸ ਖਲਾਵੈ ਇਹਾ ਚਲਾਵੇ ਰਾਹ। ਧਰਤੀ ਵਿੱਚ ਟਿੱਬੇ, ਨਦੀਆਂ ਵਿੱਚ ਟਿੱਬੇ ਦੇਖਾਲੇ ਥਲੀ ਕਰੇ ਅਸਗਾਹ, ਕੀੜੀ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਸੱਚੇ ਪਾਤਸ਼ਾਹ ਵਚਨ ਕਰਦੇ ਨੇ ਕਿ ਸ਼ੀਂਹਾਂ ਬਾਜਾਂ ਚਰਗਾਂ ਕੁਹੀਆਂ ਤਿਨਾਂ ਖਵਾਲੇ ਘਾਹ, ਉਹਦੀ ਰਜ਼ਾ ਹੈ। ਸ਼ੀਂਹਾਂ, ਸ਼ੇਰਾਂ, ਬਾਜਾਂ, ਕੁਹੀਆਂ, ਚਰਗਾਂ, ਇਹ ਸਾਰੀਆਂ ਬਾਜਾਂ ਦੀਆਂ ਮਾਸ ਖਾਣ ਵਾਲੀਆਂ, ਮਾਸ ਖਾਣ ਵਾਲੀਆਂ ਕਿਸਮਾਂ ਨੇ ਸਾਰੀਆਂ ਬਾਜਾਂ ਦੀਆਂ। ਪਰ ਜੇ ਉਹ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਹੋਵੇ, ਜੇ ਉਹ ਚਾਹਵੇ ਤੇ ਇਹਨਾਂ ਨੂੰ ਘਾਹ ਖਵਾ ਸਕਦਾ ਹੈ, ਘਾਹ ਖਾਣ ਲਈ ਮਜਬੂਰ ਕਰ ਸਕਦਾ ਹੈ, ਘਾਹ ਖਵਾ ਸਕਦਾ ਹੈ। ਜਿਵੇਂ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾਦੂ ਸਾਹਿਬ ਦੇ ਦੁਆਰੇ ਤੇ ਗਏ, ਉੱਥੇ ਦਾਦੂ ਸਾਹਿਬ ਤਾਂ ਨਹੀਂ ਸਨ, ਉਹ ਸੰਸਾਰ ਤੋਂ ਪਿਆਨਾ ਕਰ ਗਏ ਸਨ, ਪਰ ਉਹਨਾਂ ਦੇ ਪੈਰੋਕਾਰ ਸਨ ਸੱਚੇ ਪਾਤਸ਼ਾਹ ਦਾ ਬੜਾ ਆਦਰ ਸਤਿਕਾਰ ਕੀਤਾ, ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਅੱਜ ਦੀ ਰਾਤ ਆਪਣੇ ਇਹ ਸਿੰਘਾਂ ਦੇ ਸਮੇਤ ਸਾਡੇ ਡੇਰੇ ਦੇ ਵਿੱਚ ਬਤੀਤ ਕਰੋ। ਖੈਰ, ਸੱਚੇ ਪਾਤਸ਼ਾਹ ਨੇ ਬੇਨਤੀ ਨੂੰ ਪ੍ਰਵਾਨ ਕੀਤਾ। ਇੱਕ ਵੈਸ਼ਨੂੰ ਦਾ ਡੇਰਾ ਸੀ, ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਵਾਜ ਦਾ ਵਾਜ ਤਾਂ ਮਾਸ ਖਾਣ ਵਾਲਾ ਸੀ, ਕਿਉਂਕਿ ਉਸ ਦਾ ਸੁਭਾਅ ਹੈ। ਪਰ ਉਹਨਾਂ ਨੇ ਜੋ ਦਾਦੂ ਸਾਹਿਬ ਦੇ ਪੈਰੋਕਾਰ ਸਨ, ਉਹਨਾਂ ਨੇ ਬੇਨਤੀ ਕੀਤੀ ਕਿ ਸੱਚੇ ਸਤਿਗੁਰਾ, ਇਹ ਇੱਕ ਵੈਸ਼ਨੂੰ ਦਾ ਡੇਰਾ ਹੈ ਤੇ ਆਪਣੇ ਵਾਜ ਨੂੰ ਕਹਿ ਦਿਓ ਨਾ, ਹੁਕਮ ਕਰ ਦਿਓ ਕਿ ਅੱਜ ਸਾਡਾ ਮੋਠ ਬਾਜਰੀ ਦਾ ਪ੍ਰਸ਼ਾਦ ਹੀ ਪ੍ਰਵਾਨ ਕਰੇ। ਖੈਰ, ਸੱਚੇ ਪਾਤਸ਼ਾਹ ਦੇ ਕਹਿਣ ਤੇ ਉਹਨਾਂ ਦੇ ਵਾਜ ਨੇ ਮੋਠ ਬਾਜਰੀ ਦਾ ਪ੍ਰਸ਼ਾਦ ਛਕਿਆ ਸੀ। ਇੱਕ ਮਾਸ ਖਾਣ ਵਾਲਾ ਜਾਨਵਰ, ਉਸ ਨੂੰ ਵੀ ਮੋਠ ਬਾਜਰੀ ਦਾ ਪ੍ਰਸ਼ਾਦ ਪ੍ਰਵਾਨ ਕਰਨਾ ਪਿਆ। ਇਹ ਸਤਿਗੁਰੂ ਦੀ ਰਜ਼ਾ ਹੈ, ਪਰਮਾਤਮਾ ਦੀ ਰਜ਼ਾ ਹੈ। ਸ਼ੀਹਾਂ ਬਾਜਾਂ ਚਰਗਾਂ ਕੁਹੀਆਂ ਤਿੰਨਾਂ ਖਵਾਲੇ ਘਾਹ, ਘਾਹ ਖਾਣ ਤਿੰਨਾਂ ਮਾਸ ਖਵਾਲੇ ਇਹਾ ਚਲਾਵੇਗਾ। ਕਹਿੰਦੇ ਨੇ ਜਿਹੜੇ ਘਾਹ ਖਾਣ ਵਾਲੇ ਜੀਵ ਨੇ, ਜੇ ਪਰਮਾਤਮਾ ਚਾਹਵੇ ਤਾਂ ਉਹਨਾਂ ਨੂੰ ਮਾਸ ਖਵਾ ਦਿੰਦਾ। ਨਦੀਆਂ ਵਿੱਚ ਟਿੱਬੇ ਦਿਖਾਲੇ ਥਲੀ ਕਰੇ ਅਸਗਾਹ। ਜੇ ਪਰਮਾਤਮਾ ਚਾਹਵੇ, ਸ਼ਬਦ ਦੇ ਵਿੱਚ ਹੀ ਆਪਾਂ ਪੜ੍ਹਾਂਗੇ, ਜੇ ਪਰਮਾਤਮਾ ਚਾਹਵੇ ਤਾਂ ਉਹ ਨਦੀਆਂ ਦੇ ਵਿੱਚ ਟਿੱਬੇ ਕਰ ਸਕਦਾ ਹੈ। ਥਲੀ ਕਰੇ ਅਸਗਾਹ, ਜਿੱਥੇ ਸਮਤਲ ਜ਼ਮੀਨ ਹੈ, ਇੱਕੋ ਜਿਹੀ ਹੈ, ਉੱਥੇ ਸਮੁੰਦਰ ਪੈਦਾ ਕਰ ਸਕਦਾ। ਥਲੀ ਕਰੇ ਅਸਗਾਹ। ਕੀੜੀ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ। ਜੇ ਪਰਮਾਤਮਾ ਚਾਹਵੇ ਇੱਕ ਨਿੱਕੀ ਜਿਹੀ ਕੀੜੀ ਦੇ ਵਿੱਚ ਆਪਣੀ ਸ਼ਕਤੀ ਰੱਖ ਦੇਵੇ ਤੇ ਉਸ ਨੂੰ ਪਾਤਸ਼ਾਹ ਬਣਾ ਦਿੰਦਾ ਹੈ। ਕੀੜੀ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ, ਜਿਹੜੀ ਕਿ ਲਸ਼ਕਰਾਂ ਨੂੰ ਸਾੜ ਕੇ ਸੁਆਹ ਕਰ ਸਕਦੀ ਹੈ। ਜਾਂ ਆਪਾਂ ਸੁਖਮਨੀ ਸਾਹਿਬ ਦੇ ਖਜ਼ਾਨੇ ਅੰਦਰ ਵੀ ਪੜ੍ਹਦੇ ਹਾਂ, ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੇ ਲਸ਼ਕਰ ਕੋਟ ਲਾਖੈ। ਕਹਿੰਦੇ ਨੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਨਿੱਕੀ ਜਿਹੀ ਕੀੜੀ ਦੇ ਵਿੱਚ ਆਪਣੀ ਸ਼ਕਤੀ ਰੱਖ ਦੇਵੇ, ਉਹ ਕਰੋੜਾਂ ਲਸ਼ਕਰਾਂ ਨੂੰ ਸਾੜ ਕੇ ਵੀ ਸੁਆਹ ਕਰ ਸਕਦੀ ਹੈ। ਇਹ ਪਰਮਾਤਮਾ ਦੀ ਰਜ਼ਾ ਹੈ। ਖੈਰ, ਜੋ ਆਪਾਂ ਵਿਚਾਰ ਕਰਦੇ ਹਾਂ ਸੁਚੱਜੀ ਦੀ, ਕਿ ਜਿਸ ਜੀ ਜੋ ਜੀਵ ਰੂਪੀ ਇਸਤਰੀ ਸੁਚੱਜੀ ਹੈ, ਉਹ ਕੇਵਲ ਤੇ ਕੇਵਲ ਪਰਮਾਤਮਾ ਦੀ ਰਜ਼ਾ ਭਾਣੇ ਨੂੰ ਸਮਝ ਲੈਂਦੀ ਹੈ ਕਿ ਇਸ ਸੰਸਾਰ ਤੇ ਜੋ ਹੋ ਰਿਹਾ ਹੈ ਉਹ ਕੇਵਲ ਤੇ ਕੇਵਲ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੋ ਰਿਹਾ, ਪਰਮਾਤਮਾ ਦੇ ਭਾਣੇ ਦੇ ਵਿੱਚ ਹੋ ਰਿਹਾ। ਇਸ ਕਰਕੇ ਜੋ ਸੁਚੱਜੀ ਜੀਵ ਇਸਤਰੀ ਹੈ, ਉਹ ਪਰਮਾਤਮਾ ਦੇ ਭਾਣੇ ਨੂੰ ਕਬੂਲ ਕਰਦੀ ਹੋਈ, ਪਰਮਾਤਮਾ ਦੇ ਹੁਕਮ ਨੂੰ ਕਬੂਲ ਕਰਦੀ ਹੋਈ ਸਹਿਜੇ ਹੀ ਇਸ ਸੰਸਾਰ ਤੋਂ ਤਰ ਜਾਂਦੀ ਹੈ। ਤੇ ਸੁਚੱਜੀ ਉਹੀ ਹੈ ਜਿਸ ਨੂੰ ਪਰਮਾਤਮਾ ਦਾ ਭਾਣਾ ਮੰਨਣਾ ਆ ਗਿਆ, ਜਿਸ ਨੂੰ ਪਰਮਾਤਮਾ ਦੀ ਰਜ਼ਾ ਜਿਹੜੀ ਸੀ।